ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਆਪਣੀਆਂ ਮੱਝਾਂ ਸੂਣ ਤੋਂ ਬਾਅਦ 20-25 ਦਿਨ ਦੇ ਅੰਦਰ ਪੀਕ ਦੇ ਉੱਤੇ ਆ ਜਾਂਦੀਆਂ ਨੇ। ਜਿੰਨਾ ਵੱਧ ਤੋਂ ਵੱਧ ਦੁੱਧ ਦੇ ਸਕਦੀਆਂ ਨੇ ਉਹ, ਜਿੰਨੀ ਉਹਨਾਂ ਦੀ ਕਪੈਸਿਟੀ ਜ਼ਿਆਦਾ ਤੋਂ ਜ਼ਿਆਦਾ ਹੈਗੀ ਆ, 10 ਲੀਟਰ ਵਾਲੀ ਆ, 12 ਲੀਟਰ ਵਾਲੀ ਆ ਜਾਂ 15 ਲੀਟਰ ਮੱਝ ਦੁੱਧ ਦੇ ਸਕਦੀ ਹੈ, 20-25 ਦਿਨਾਂ 'ਚ ਉਹ ਪੂਰਾ ਦੁੱਧ ਕਰ ਜਾਂਦੀ ਆ, ਜਿੰਨਾ ਵੱਧ ਤੋਂ ਵੱਧ ਦੁੱਧ ਦੇ ਸਕਦੀ ਆ। 2.5-3 ਮਹੀਨੇ ਤੱਕ ਪੂਰਾ ਦੁੱਧ ਦਿੰਦੀ ਆ ਅਤੇ ਉਸ ਵੇਲੇ ਆਪਾਂ ਖੁਰਾਕ ਵੀ ਉਹਨਾਂ ਨੂੰ ਪੂਰੀ ਦਿੰਦੇ ਹਾਂ, ਵੱਧ ਤੋਂ ਵੱਧ ਖੁਰਾਕ ਦਿੰਦੇ ਹਾਂ। ਅਤੇ ਇੰਨੇ 3-4 ਮਹੀਨੇ ਬਾਅਦ ਪਸ਼ੂ ਜਿਹੜਾ ਗੱਭਣ ਹੋ ਜਾਂਦਾ ਅਤੇ ਫਿਰ ਦੁੱਧ ਘਟਣਾ ਸ਼ੁਰੂ ਹੋ ਜਾਂਦਾ। ਭਾਵੇਂ 3-4 ਮਹੀਨੇ ਬਾਅਦ ਪਸ਼ੂ ਗੱਭਣ ਨਹੀਂ ਵੀ ਹੁੰਦਾ ਨਾ, ਤਾਂ ਵੀ ਦੁੱਧ ਜਿਹੜਾ ਘਟਣਾ ਸ਼ੁਰੂ ਹੋ ਜਾਂਦਾ, ਉਸੇ ਲੈਵਲ 'ਤੇ ਦੁੱਧ ਨਹੀਂ ਰਹਿੰਦਾ। ਅਤੇ ਗੱਭਣ ਹੋਣ ਤੋਂ ਬਾਅਦ ਜਿਹੜਾ ਪਸ਼ੂ 12-15 ਲੀਟਰ ਦੁੱਧ ਦਿੰਦਾ, ਉਹ 7-8 ਲੀਟਰ 'ਤੇ ਆ ਜਾਂਦਾ ਅਤੇ ਕਈ ਵਾਰੀ ਘਟਦਾ ਘਟਦਾ ਹੋਰ ਵੀ ਘੱਟ ਜਾਂਦਾ। ਜਦੋਂ ਗੱਭਣ ਹੋਣ ਨੂੰ 3-4 ਮਹੀਨੇ ਹੋ ਜਾਂਦੇ ਨੇ ਅਤੇ ਪਸ਼ੂ ਦਾ ਦੁੱਧ ਹੋਰ ਵੀ ਘੱਟ ਜਾਂਦਾ। ਇਹ ਕਾਰਨ ਕੀ ਬਣਦਾ? ਪਸ਼ੂ ਤੋਂ ਆਪਾਂ ਸੂਣ ਦੇ ਵੇਲੇ ਤੱਕ, ਲਾਸਟ ਵੇਲੇ ਤੱਕ ਦੁੱਧ ਲੈ ਸਕਦਾ, 7-8 ਲੀਟਰ ਤੱਕ ਪਸ਼ੂ ਉਦੋਂ ਤੱਕ ਵੀ ਦੁੱਧ ਦੇ ਸਕਦਾ ਜਦੋਂ ਸੂਣ ਦੇ 2-2.5 ਮਹੀਨੇ ਰਹਿ ਜਾਂਦੇ ਨੇ। ਅਤੇ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਪਸ਼ੂ ਤੋਂ ਆਪਾਂ ਲੰਮਾ ਸਮਾਂ ਦੁੱਧ ਲੈ ਸਕਦੇ ਹਾਂ, ਕਿਉਂਕਿ ਜਿੰਨਾ ਲੰਮਾ ਸਮਾਂ ਆਪਾਂ ਪਸ਼ੂ ਤੋਂ ਦੁੱਧ ਲਵਾਂਗੇ, ਸੂਣ ਤੋਂ ਬਾਅਦ ਜਿੰਨਾ ਸਮਾਂ ਆਪਾਂ ਪਸ਼ੂ ਤੋਂ ਲੰਮਾ ਸਮਾਂ ਦੁੱਧ ਲੈ ਲੈਂਦੇ ਹਾਂ, ਜਾਂ ਜਦੋਂ ਪਸ਼ੂ ਗੱਭਣ ਹੋ ਗਿਆ, ਗੱਭਣ ਹੋਣ ਤੋਂ ਬਾਅਦ ਕਿੰਨੇ ਲੰਮੇ ਸਮੇਂ ਤੱਕ ਆਪਾਂ ਦੁੱਧ ਲੈ ਸਕਦਾ, ਉਨਾ ਹੀ ਜਿਹੜਾ ਆਪਾਂ ਨੂੰ ਪ੍ਰੋਫਿਟ ਦੇ ਵਿੱਚ ਵਾਧਾ ਹੁੰਦਾ। ਕਦੇ ਫਿਰ ਡੇਅਰੀ ਫਾਰਮ ਤੋਂ ਨੁਕਸਾਨ ਨਹੀਂ ਹੁੰਦਾ। ਜਿਹੜੀਆਂ ਵੀ ਆਪਾਂ ਮੱਝਾਂ ਰੱਖਦੇ ਹਾਂ, ਮੱਝਾਂ ਤੋਂ ਕਦੇ ਫਿਰ ਆਪਾਂ ਨੂੰ ਘਾਟਾ ਨਹੀਂ ਪੈਂਦਾ, ਜੇ ਆਪਾਂ ਮੱਝਾਂ ਤੋਂ ਗੱਭਣ ਕਰਾਉਣ ਤੋਂ ਬਾਅਦ ਲੰਮਾ ਸਮਾਂ ਦੁੱਧ ਲੈਂਦੇ ਹਾਂ। ਅਤੇ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਮੱਝਾਂ ਤੋਂ ਲੰਮਾ ਸਮਾਂ ਆਪਾਂ ਦੁੱਧ ਕਿਸ ਤਰ੍ਹਾਂ ਲੈ ਸਕਦੇ ਹਾਂ, ਕਿਉਂਕਿ ਆਮ ਜ਼ਿਮੀਂਦਾਰਾਂ ਦੀ ਇੱਕ ਪ੍ਰੋਬਲਮ ਹੈ, ਜਦੋਂ ਮੱਝ ਗੱਭਣ ਹੋ ਜਾਂਦੀ ਹੈ ਫਿਰ 2-2.5 ਮਹੀਨੇ ਬਾਅਦ ਹੀ ਦੁੱਧੋਂ ਭੱਜ ਜਾਂਦੀ ਹੈ, ਉਹ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ। ਜਿਹੜੀ ਮੱਝ 12-13 ਲੀਟਰ ਦੁੱਧ ਦਿੰਦੀ ਆ, 6-7 'ਤੇ ਆ ਗਈ ਅਤੇ ਕੁਛ ਟਾਈਮ ਬਾਅਦ ਹੀ ਉਹ 4-5 'ਤੇ ਆ ਕੇ 2-3 ਲੀਟਰ 'ਤੇ ਆ ਜਾਂਦੀ ਹੈ ਅਤੇ ਜ਼ਿਮੀਂਦਾਰ ਉਹਨੂੰ ਛੱਡ ਦਿੰਦੇ ਨੇ, ਦੁੱਧੋਂ ਭੱਜ ਜਾਂਦੀ ਆ ਕਿਉਂਕਿ ਖੜ੍ਹਦੀ ਨਹੀਂ ਉਹ। ਅਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਪਸ਼ੂ ਤੋਂ ਲੰਮਾ ਸਮਾਂ ਆਪਾਂ ਦੁੱਧ ਕਿਵੇਂ ਲੈ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਚੈਨਲ ਨੂੰ ਜੇ ਤੱਕ ਹਾਲੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ। ਜੇ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਅਤੇ ਸ਼ੇਅਰ ਕਰ ਦਿਓ। ਹੁਣ ਆਪਾਂ ਗੱਲਬਾਤ ਕਰਦੇ ਹਾਂ ਬਈ ਪਸ਼ੂ ਤੋਂ ਲੰਮਾ ਸਮਾਂ ਦੁੱਧ ਕਿਸ ਤਰ੍ਹਾਂ ਲਿਆ ਜਾ ਸਕਦਾ। ਦੇਖੋ, ਜਦੋਂ ਪਸ਼ੂ ਆਪਣਾ ਸੂੰਦਾ, ਸੂਣ ਤੋਂ ਬਾਅਦ 20-25 ਦਿਨ ਬਾਅਦ ਪੀਕ 'ਤੇ ਆ ਜਾਂਦਾ ਅਤੇ 3-4 ਮਹੀਨੇ ਤਾਂ ਪਸ਼ੂ ਪੂਰਾ ਦੁੱਧ ਦਿੰਦਾ, ਕਿਉਂਕਿ ਉਸ ਵੇਲੇ ਆਪਾਂ ਖੁਰਾਕ ਵੀ ਪੂਰੀ ਦਿੰਦੇ ਹਾਂ। ਪਰ 3-4 ਮਹੀਨੇ ਬਾਅਦ ਪਸ਼ੂ ਦਾ ਦੁੱਧ ਕਿਉਂ ਘੱਟਦਾ? ਪਹਿਲਾਂ ਤਾਂ ਇਹ ਆਪਾਂ ਨੂੰ ਪਤਾ ਲੱਗੇ ਵੀ ਦੁੱਧ ਕਿਉਂ ਘੱਟਦਾ, ਗੱਭਣ ਹੋਣ ਤੋਂ ਬਾਅਦ ਦੁੱਧ ਕਿਉਂ ਫਰਕ ਪੈਂਦਾ। ਜਦੋਂ ਪਸ਼ੂ ਸੂਣ ਤੋਂ 3-4 ਮਹੀਨੇ ਬਾਅਦ ਦੁੱਧ ਜਦੋਂ ਉਹਦਾ ਥੱਲੇ ਆਉਂਦਾ, ਪਹਿਲਾਂ ਤਾਂ ਉਹਦਾ ਮੇਨ ਕਾਰਨ ਹੈ ਵੀ ਪਸ਼ੂ ਉਸ ਵੇਲੇ ਹੀਟ ਦੇ ਵਿੱਚ ਆਉਣਾ ਸ਼ੁਰੂ ਕਰਦਾ, ਕਿਉਂਕਿ ਪ੍ਰੋਜੈਸਟਰੋਨ ਹਾਰਮੋਨ ਹੈ ਜਾਂ ਈਸਟ੍ਰੋਜਨ ਹਾਰਮੋਨ ਉਸ ਵੇਲੇ ਬਣਨੇ ਸ਼ੁਰੂ ਹੋ ਜਾਂਦੇ ਨੇ। ਜਦੋਂ ਪਸ਼ੂ ਹੀਟ 'ਚ ਆਉਂਦਾ, ਈਸਟ੍ਰੋਜਨ ਹਾਰਮੋਨ ਜਿਹੜਾ ਪਸ਼ੂ ਦੇ ਸਰੀਰ ਦੇ ਵਿੱਚ, ਪੂਰੇ ਸਰੀਰ ਦੇ ਵਿੱਚ ਜਿਹੜਾ ਕੁਝ ਨਾ ਕੁਝ ਤਬਦੀਲੀਆਂ ਕਰਦਾ, ਜਿਹਦੀ ਵਜ੍ਹਾ ਦੇ ਨਾਲ ਪ੍ਰੋਲੈਕਟਨ ਹਾਰਮੋਨ ਹੁੰਦਾ ਜਿਹਦੀ ਵਜ੍ਹਾ ਕਰਕੇ ਦੁੱਧ ਬਣਦਾ, ਪ੍ਰੋਲੈਕਟਨ ਘੱਟ ਬਣਨ ਲੱਗ ਜਾਂਦਾ ਅਤੇ ਦੁੱਧ ਘੱਟ ਜਾਂਦਾ, ਕਿਉਂਕਿ ਈਸਟ੍ਰੋਜਨ ਹਾਰਮੋਨ ਉਤਪੰਨ ਹੋ ਗਿਆ ਉਦੋਂ। ਉਹਦੀ ਵਜ੍ਹਾ ਦੇ ਨਾਲ ਪਹਿਲਾਂ ਤਾਂ ਇਹ ਪ੍ਰੋਬਲਮ ਆਉਂਦੀ ਹੈ ਵੀ ਗੱਭਣ ਹੋਣ ਤੋਂ ਪਹਿਲਾਂ ਹੀ ਪਸ਼ੂ ਕਿਉਂਕਿ ਕਈ ਵਾਰ ਦੁੱਧ ਘਟਣਾ ਸ਼ੁਰੂ ਕਰ ਦਿੰਦਾ। ਚਲੋ ਜਦੋਂ ਆਪਾਂ ਪਸ਼ੂ ਨੂੰ ਗੱਭਣ ਕਰਾ ਤਾ, 2-2.5 ਮਹੀਨੇ ਬਾਅਦ ਫਿਰ ਬਹੁਤ ਥੋੜ੍ਹੇ ਪਸ਼ੂ ਨੇ ਜਿਹੜੇ ਲੰਮਾ ਸਮਾਂ ਦੁੱਧ ਦਿੰਦੇ ਰਹਿੰਦੇ ਨੇ, ਜ਼ਿਆਦਾਤਰ ਪਸ਼ੂ ਦੁੱਧ ਘਟਣ ਲੱਗ ਜਾਂਦੇ ਨੇ। ਜਦੋਂ ਪਸ਼ੂ ਗੱਭਣ ਹੋ ਗਿਆ ਆਪਣਾ, 2-2.5 ਮਹੀਨੇ ਦਾ ਗੱਭਣ ਹੋ ਜਾਂਦਾ, ਤਾਂ ਉਸ ਵੇਲੇ ਕਾਫੀ ਸਾਰਾ ਜਿਹੜਾ ਪਸ਼ੂ ਦੇ ਸਰੀਰ ਦੇ ਵਿੱਚ ਤਬਦੀਲੀਆਂ ਆਉਂਦੀਆਂ ਨੇ। ਹੁਣ ਜਦੋਂ ਪਸ਼ੂ ਗੱਭਣ ਹੋ ਜਾਂਦਾ, ਪ੍ਰੋਜੈਸਟਰੋਨ ਹਾਰਮੋਨ ਆ ਜਿਹੜਾ, ਉਹ ਵੀ ਪ੍ਰੋਲੈਕਟਨ ਨੂੰ ਧੱਕਾ ਮਾਰਦਾ, ਉਹਨੂੰ ਘਟਾ ਦਿੰਦਾ, ਕਿਉਂਕਿ ਦੁੱਧ ਘਟਣਾ ਸ਼ੁਰੂ ਹੋ ਜਾਂਦਾ। ਪ੍ਰੋਲੈਕਟਨ ਹਾਰਮੋਨ ਦੀ ਵਜ੍ਹਾ ਨਾਲ ਦੁੱਧ ਬਣਦਾ ਪਸ਼ੂ ਦਾ। ਜਦੋਂ ਪ੍ਰੋਲੈਕਟਨ ਘੱਟ ਗਿਆ ਤਾਂ ਜਿਹੜਾ ਦੁੱਧ ਘਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਪ੍ਰੋਜੈਸਟਰੋਨ ਹਾਰਮੋਨ ਹੈ ਜਿਹੜਾ ਉਹਦੇ ਗੱਭਣ ਹੋਣ ਦੇ ਵਿੱਚ ਪਸ਼ੂ ਨੂੰ ਗੱਭਣ ਜਿਹੜੀ ਉਹਦੀ ਪ੍ਰੈਗਨੈਂਸੀ ਨੂੰ ਸਾਂਭ ਕੇ ਰੱਖਦਾ। ਸੋ ਪਹਿਲਾ ਕਾਰਨ ਤਾਂ ਇਹ ਹੁੰਦਾ। ਫਿਰ ਅੱਗੇ ਜਾ ਕੇ ਕੀ ਆ, ਜਦੋਂ ਪਸ਼ੂ ਆਪਣਾ 2-2.5 ਮਹੀਨੇ ਦਾ ਭਰੂਣ ਵੱਡਾ ਹੋ ਗਿਆ, ਗੱਭਣ ਹੋ ਗਿਆ, ਤਾਂ ਜਿਹੜਾ ਖੁਰਾਕ ਦਾ ਕਾਫੀ ਸਾਰਾ ਹਿੱਸਾ, ਜਿਹੜੀ ਖੁਰਾਕ ਆਪਾਂ ਮਾਂ ਨੂੰ ਦਿੰਦੇ ਹਾਂ, ਆਪਾਂ ਮੱਝ ਨੂੰ ਖੁਰਾਕ ਦਿੰਦੇ ਹਾਂ, ਉਹਦੇ ਵਿੱਚੋਂ ਕਾਫੀ ਸਾਰੇ ਪ੍ਰੋਟੀਨ, ਕੈਲਸ਼ੀਅਮ, ਫਾਸਫੋਰਸ, ਵਿਟਾਮਿਨ ਜਿਹੜੇ ਪਸ਼ੂ ਦੇ ਸਰੀਰ ਦੇ ਅੰਦਰ ਪਲ ਰਿਹਾ ਜਿਹੜਾ ਭਰੂਣ ਹੈ, ਕੱਟਾ ਜਾਂ ਬੱਸਾ, ਉਹਦੇ ਵੱਲ ਨੂੰ ਜਾਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਭਰੂਣ ਉਦੋਂ ਕਾਫੀ ਵੱਡਾ ਹਿੱਸਾ ਹੁੰਦਾ। ਜਿਹੜੀ ਖੁਰਾਕ ਮੱਝ ਆਪਣੇ ਸਰੀਰ ਦੇ ਵਾਸਤੇ ਵਰਤਦੀ ਆ, ਉਹਦਾ ਕਾਫੀ ਹਿੱਸਾ ਫਿਰ ਭਰੂਣ ਮਤਲਬ ਬੱਚੇ ਵੱਲ ਨੂੰ ਵੀ ਜਾਣਾ ਸ਼ੁਰੂ ਹੋ ਜਾਂਦਾ। ਸੋ ਮੰਨ ਲਓ ਜੇ ਆਪਾਂ ਮੱਝ ਨੂੰ 5 ਕਿਲੋ ਖੁਰਾਕ ਪਾ ਰਹੇ ਹਾਂ, 3 ਕਿਲੋ ਖੁਰਾਕ ਮੱਝ ਆਪਣੇ ਸਰੀਰ ਵਾਸਤੇ ਵਰਤਦੀ ਆ, 2 ਕਿਲੋ ਮੱਝ ਦੁੱਧ ਦੇ ਵਾਸਤੇ ਰਹਿ ਜਾਂਦਾ ਫਿਰ ਜਿਹੜੀ ਖੁਰਾਕ ਦਾ ਹਿੱਸਾ। ਪਰ ਜਦੋਂ ਪਸ਼ੂ ਦੇ ਅੰਦਰ ਇੱਕ ਬੱਚਾ ਵੱਡਾ ਬਣਨਾ ਸ਼ੁਰੂ ਹੋ ਜਾਂਦਾ, 2.5-3 ਮਹੀਨੇ ਦਾ, 3 ਮਹੀਨੇ ਦਾ ਬੱਚਾ ਸ਼ੁਰੂ ਹੋ ਗਿਆ, ਬਣ ਗਿਆ, ਤਾਂ ਖੁਰਾਕ ਦਾ ਜਿਹੜੀ 5 ਕਿਲੋ ਤੋਂ 3 ਕਿਲੋ ਖੁਰਾਕ ਦੇ ਵਿੱਚੋਂ ਕਿਲੋ ਖੁਰਾਕ ਫਿਰ ਬੱਚੇ ਵੱਲ ਵੀ ਜਾਣੀ ਸ਼ੁਰੂ ਹੋ ਜਾਂਦੀ ਆ। ਤਾਂ ਫਿਰ ਖੁਰਾਕ ਦੇ ਵਿੱਚ ਉਸ ਵੇਲੇ ਕੈਲਸ਼ੀਅਮ, ਫਾਸਫੋਰਸ, ਵਿਟਾਮਿਨ, ਪ੍ਰੋਟੀਨ ਘਟਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਬੱਚਾ ਉਹਦਾ ਹਿੱਸਾ ਲੈਣਾ ਸ਼ੁਰੂ ਕਰ ਦਿੰਦਾ। ਅਤੇ ਉੱਧਰੋਂ ਆਪਾਂ ਕੀ ਕਰਦੇ ਹਾਂ, ਖੁਰਾਕ ਪਸ਼ੂ ਨੂੰ ਗੱਭਣ ਹੋਣ ਤੋਂ ਬਾਅਦ ਤੀਏ ਚੌਥੇ ਮਹੀਨੇ ਬਾਅਦ ਬਹੁਤ ਥੋੜ੍ਹੇ ਜ਼ਿਮੀਂਦਾਰ ਨੇ ਜਿਹੜੇ ਖੁਰਾਕ ਪੂਰੀ ਮਾਤਰਾ 'ਚ ਪਾਉਂਦੇ ਨੇ ਜਾਂ ਵਧਾਉਂਦੇ ਨੇ। ਪਸ਼ੂ ਦੀ ਜ਼ਰੂਰਤ ਵੱਧਦੀ ਜਾਂਦੀ ਹੈ, ਆਪਾਂ ਖੁਰਾਕ ਘਟਾਉਂਦੇ ਜਾਂਦੇ ਹਾਂ। ਅਤੇ ਖੁਰਾਕ ਜਿਹੜਾ 4-5 ਕਿਲੋ, 500, 5 ਕਿਲੋ, 6 ਕਿਲੋ ਖੁਰਾਕ ਪਾਉਂਦੇ ਸੀ, ਉਹਦੇ ਤੋਂ 4 ਕਿਲੋ 'ਤੇ ਆ ਜਾਣਾ, 3 ਕਿਲੋ 'ਤੇ ਆ ਜਾਣਾ। ਆਪਾਂ ਕਹਿੰਦੇ ਵੀ ਇਹ ਤਾਂ ਹੁਣ ਦੁੱਧ ਘਟਦੀ ਜਾਂਦੀ ਹੈ, ਇਹਨੂੰ ਫਾਇਦਾ ਨਹੀਂ ਹੈਗਾ ਪਾਉਣ ਦਾ। ਘਟਦੀ ਕਿਉਂ ਸੀਗੀ ਉਹ? ਘਟਦੀ ਕਿਉਂ ਸੀ? ਕਿਉਂਕਿ ਪਸ਼ੂ ਦੀਆਂ ਸਰੀਰਕ ਜ਼ਰੂਰਤਾਂ ਦੇ ਨਾਲ ਬੱਚੇ ਦੀਆਂ ਸਰੀਰਕ ਜ਼ਰੂਰਤਾਂ ਬਣਨੀਆਂ ਸ਼ੁਰੂ ਹੋ ਗਈਆਂ, ਬੱਚੇ ਨੂੰ ਕਾਫੀ ਮਾਤਰਾ ਵਿੱਚ ਖੁਰਾਕ ਜਾਣੀ ਸ਼ੁਰੂ ਹੋ ਗਈ। ਸੋ ਦੁੱਧ ਦੇ ਵਾਸਤੇ ਜਿਹੜੀ ਖੁਰਾਕ ਸੀ ਉਹ ਕਾਫੀ ਘੱਟ ਰਹਿ ਜਾਂਦੀ ਆ। ਸੋ ਇਹੀ ਜਿਹੜਾ ਵੱਡਾ ਆਪਣਾ ਨੁਕਤਾ ਇੱਥੇ ਧਿਆਨ ਦੇਣ ਵਾਲਾ।
ਪਸ਼ੂ ਲੰਮਾ ਸਮਾਂ ਦੁੱਧ ਦੇਣਗੇ, 7-8 ਕਿਲੋ ਤੱਕ ਦੁੱਧ ਪਸ਼ੂ ਸੂਣ ਵੇਲੇ ਤੱਕ ਦਿੰਦੇ ਰਹਿੰਦੇ ਨੇ। ਜੇ ਸੂਣ ਤੋਂ ਆਪਾਂ 2 ਮਹੀਨੇ ਡਰਾਈ ਪੀਰੀਅਡ ਜਿਹੜਾ ਛੱਡਦੇ ਹਾਂ ਨਾ, 2-2.5 ਮਹੀਨੇ, ਉਸ ਵੇਲੇ ਤੱਕ ਵੀ 6-7 ਕਿਲੋ ਦੁੱਧ ਪਸ਼ੂ ਦੇ ਦਿੰਦਾ। ਜੇ ਆਪਾਂ 6-7 ਕਿਲੋ ਦੁੱਧ ਪਸ਼ੂ ਤੋਂ ਲਵਾਂਗੇ ਤਾਂ ਕਦੇ ਘਾਟਾ ਵੀ ਨਹੀਂ ਪੈਂਦਾ ਆਪਾਂ ਨੂੰ, ਡੇਅਰੀ ਫਾਰਮ 'ਚੋਂ ਕਦੇ ਫਿਰ ਨੁਕਸਾਨ ਨਹੀਂ ਹੁੰਦਾ। ਕਾਰਨ ਕੀ ਹੈ? ਉੱਥੇ ਆਪਾਂ ਖੁਰਾਕ ਦਾ ਕਾਫੀ ਸਾਰਾ ਹਿੱਸਾ ਘਟਾ ਦਿੰਦੇ ਹਾਂ ਅਤੇ ਖੁਰਾਕ ਦੇ ਵਿੱਚ ਮਿਨਰਲ ਵਗੈਰਾ ਦੀ ਵੀ ਕਮੀ ਆਉਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਬੱਚੇ ਨੂੰ ਕਾਫੀ ਸਾਰੇ ਵਿਟਾਮਿਨ, ਕੈਲਸ਼ੀਅਮ, ਫਾਸਫੋਰਸ, ਪ੍ਰੋਟੀਨ ਜਾਂ ਦਾ ਕਾਫੀ ਵੱਡਾ ਹਿੱਸਾ ਚਲਿਆ ਜਾਂਦਾ ਅਤੇ ਉਹ ਖੁਰਾਕ 'ਚੋਂ ਉਹਨੂੰ ਘੱਟ ਮਿਲਦਾ। ਜਦੋਂ ਪਸ਼ੂ ਨੂੰ ਖੁਰਾਕ 'ਚੋਂ ਘੱਟ ਮਿਲੂ ਤਾਂ ਫਿਰ ਦੁੱਧ ਵੀ ਤਾਂ ਇਹਨਾਂ ਚੀਜ਼ਾਂ ਦੇ ਨਾਲ ਹੀ ਬਣਦਾ। ਦੁੱਧ ਦੇ ਵਿੱਚ ਵੀ ਇਹੀ ਤੱਤ ਨੇ, ਪ੍ਰੋਟੀਨ ਹੈ, ਕੈਲਸ਼ੀਅਮ ਹੈ, ਫਾਸਫੋਰਸ ਹੈ, ਵਿਟਾਮਿਨਜ ਨੇ। ਅਤੇ ਜਦੋਂ ਪੂਰਾ ਹਿੱਸਾ ਖੁਰਾਕ ਦਾ ਪਸ਼ੂ ਤੱਕ ਨਹੀਂ ਪਹੁੰਚਦਾ, ਪਸ਼ੂ ਕੋਲੇ ਇਹਨਾਂ ਤੱਤਾਂ ਦੀ ਘਾਟ ਰਹਿ ਜਾਂਦੀ ਆ, ਤਾਂ ਦੁੱਧ ਘੱਟ ਬਣਨ ਲੱਗ ਜਾਂਦਾ। ਇਸੇ ਕਰਕੇ ਦੁੱਧ ਘਟੀ ਜਾਂਦਾ। ਕਿਉਂ ਆਪਾਂ ਇਹ ਗੱਲ ਨੂੰ ਧਿਆਨ ਨਹੀਂ ਦਿੱਤਾ ਵੀ ਬੱਚੇ ਦੇ ਪਸ਼ੂ ਦੇ ਅੰਦਰ ਇੱਕ ਬੱਚਾ ਵੀ ਪਲ ਰਿਹਾ, ਉਹਦੀ ਵੀ ਖੁਰਾਕ ਦਾ ਆਪਾਂ ਧਿਆਨ ਰੱਖਣਾ। ਅਤੇ ਇਸੇ ਕਰਕੇ ਖੁਰਾਕ ਹੈ ਜਿਹੜੀ ਉਹ ਪੂਰੀ ਦੇਣ ਨੂੰ ਆਮ ਆਪਾਂ ਜਿੰਨੇ ਜਿੰਨੇ ਵੀ ਚੰਗੇ ਡੇਅਰੀ ਫਾਰਮਰ ਨੇ ਨਾ, ਉਹ ਖੁਰਾਕ ਸੂਣ ਤੋਂ ਬਾਅਦ, ਮਤਲਬ ਗੱਭਣ ਹੋਣ ਤੋਂ ਬਾਅਦ ਜ਼ਿਆਦਾ ਥੱਲੇ ਨਹੀਂ ਜਾਣ ਦਿੰਦੇ, ਉਹਦੀ ਜ਼ਰੂਰਤ ਮੁਤਾਬਕ ਹੋਰ ਖੁਰਾਕ ਦਿੰਦੇ ਨੇ ਉਹਨੂੰ। ਸੋ ਇਹ ਬਹੁਤ ਵੱਡਾ ਕਾਰਨ ਬਣਦਾ। ਅਤੇ ਬਾਕੀ ਜਦੋਂ ਪਸ਼ੂ ਆਪਣਾ ਗੱਭਣ ਹੋ ਗਿਆ 3-4 ਮਹੀਨਿਆਂ ਦਾ, ਤਾਂ ਕਈ ਵਾਰੀ ਜ਼ਿਮੀਂਦਾਰ ਸੋਚਦੇ ਨੇ ਵੀ ਹੁਣ ਮਿਨਰਲਜ ਦੀ ਇਹਨੂੰ ਜ਼ਰੂਰਤ ਨਹੀਂ ਹੈਗੀ, ਕਿਉਂਕਿ ਸਰੀਰ ਦੇ ਵਿੱਚੋਂ ਕਾਫੀ ਤੱਤ ਨਿਕਲ ਰਹੇ ਨੇ, ਦੁੱਧ ਦੇ ਵਿੱਚ ਤੱਤ ਨਿਕਲਣੇ। ਜਦੋਂ ਤੱਤ ਘੱਟ ਜਾਂਦੇ ਨੇ ਪਸ਼ੂ ਦੇ ਸਰੀਰ 'ਚ ਅਤੇ ਦੁੱਧ ਦੇ ਵਿੱਚ ਤੱਤਾਂ ਦੀ ਜ਼ਰੂਰਤ ਹੈ, ਤਾਂ ਦੁੱਧ ਘਟਣਾ ਸ਼ੁਰੂ ਹੋ ਜਾਂਦਾ। ਅਤੇ ਇਹੀ ਵੱਡਾ ਕਾਰਨ ਬਣਦਾ ਜਦੋਂ ਦੁੱਧ ਘਟਦਾ ਪਸ਼ੂ ਦਾ। ਸੋ ਪਸ਼ੂ ਆਪਣਾ ਬਿਲਕੁਲ 6-7 ਕਿਲੋ ਦੁੱਧ ਸੂਣ ਵੇਲੇ ਤੱਕ ਦਊਗਾ, ਭਾਵੇਂ 2 ਮਹੀਨੇ ਪਹਿਲਾਂ ਛੱਡ ਦਿਓ, ਉਹ ਆਪਾਂ ਜ਼ਰੂਰੀ ਆ ਉਹ ਵੀ ਛੱਡਣਾ, ਇਹ ਵੀ ਧਿਆਨ ਦਿਓ। ਪਸ਼ੂ ਨੂੰ ਸੂਣ ਤੋਂ 2-2.5 ਮਹੀਨੇ ਪਹਿਲਾਂ ਦੁੱਧ ਤੋਂ ਭਜਾਉਣਾ ਬਹੁਤ ਜ਼ਰੂਰੀ ਆ। 5, 7, 10 ਦਿਨ ਉਹਦੀ ਖੁਰਾਕ ਬੰਦ ਕਰ ਦਿਓ, ਉਸ ਤੋਂ ਬਾਅਦ ਉਹਨੂੰ ਫੇਰ ਪੂਰੀ ਖੁਰਾਕ ਦੇਣੀ ਆ, ਤਾਂ ਕਿ ਅਗਲੇ ਸੂਏ ਦੇ ਵਾਸਤੇ ਪਸ਼ੂ ਆਪਣੇ ਆਪ ਨੂੰ ਤਿਆਰ ਕਰ ਲਵੇ, ਪੂਰੀ ਸਰੀਰਕ ਐਨਰਜੀ ਇਕੱਠੀ ਕਰ ਲਵੇ ਪਸ਼ੂ, ਤਾਂ ਹੀ ਅਗਲੇ ਸੂਏ ਦੇ ਵਿੱਚ ਵੀ ਪੂਰਾ ਦੁੱਧ ਦਊਗਾ। ਅਤੇ ਇਹ ਕਦੇ ਨਹੀਂ ਭੁੱਲਣਾ ਵੀ ਆਪਾਂ ਪਸ਼ੂ ਨੂੰ ਗੱਭਣ ਹੋਣ ਤੋਂ ਬਾਅਦ ਖੁਰਾਕ ਘਟਾਉਣੀ ਆ ਅਤੇ ਖੁਰਾਕ ਦੇ ਵਿੱਚ ਮਿਨਰਲ ਮਿਕਸਚਰ ਬੰਦ ਕਰ ਦੇਣੇ ਨੇ, ਇਹ ਬਿਲਕੁਲ ਨਹੀਂ ਕਰਨਾ। ਬਾਕੀ ਦੂਸਰੀ ਗੱਲ ਪਸ਼ੂ ਦੀ, ਜਦੋਂ ਪਸ਼ੂ ਗੱਭਣ ਹੋ ਜਾਂਦਾ ਨਾ, ਉਹਦੀ ਹੱਥ ਫੇਰੀ ਦੀ ਹੋਰ ਵੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਪਾਣੀ ਦੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖੋ। ਪਸ਼ੂ ਨੂੰ ਕਈ ਵਾਰੀ ਮੌਕੇ 'ਤੇ ਪਾਣੀ ਨਹੀਂ ਪੀਂਦਾ, ਸੁਬਾਹ ਸ਼ਾਮ ਆਪਾਂ ਪਾਣੀ ਪਿਆਉਂਦੇ ਹਾਂ, ਕਈ ਵਾਰੀ ਉਹਨੇ ਨਹੀਂ ਪੀਤਾ, ਜਾਂ ਹੱਥ ਫੇਰੀ ਆਮ ਜ਼ਿਮੀਂਦਾਰ ਕਹਿ ਦਿੰਦੇ ਨੇ ਜੀ, ਕਿਉਂਕਿ ਜੇ ਆਪਾਂ ਵਾਰ-ਵਾਰ ਪਸ਼ੂ ਨੂੰ ਇਸ ਤਰ੍ਹਾਂ ਉਹਦਾ ਧਿਆਨ ਰੱਖਦੇ ਹਾਂ, ਦੇਖਦੇ ਹਾਂ, ਆਪਾਂ ਨੂੰ ਪਤਾ ਲੱਗ ਜਾਂਦਾ ਪਸ਼ੂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਤਾਂ ਉਹਨੂੰ ਉਹਦੇ ਮੌਕੇ ਦੇ ਮੁਤਾਬਕ ਆਪਾਂ ਉਹਨੂੰ ਦੇ ਦਿੰਦੇ ਹਾਂ। ਤਾਂ ਇਹ ਚੀਜ਼ਾਂ ਹੱਥ ਫੇਰੀ ਜ਼ਰੂਰ ਰੱਖੋ, ਪਸ਼ੂ ਦੀ ਖੁਰਾਕ ਦਾ ਧਿਆਨ ਰੱਖੋ। ਪਸ਼ੂ ਤੁਹਾਡਾ 7-8 ਕਿੱਲੋ ਤੋਂ ਨਹੀਂ ਘੱਟਦਾ।
ਜੇ 7-8 ਕਿਲੋ ਤੋਂ ਦੁੱਧ ਘੱਟ ਰਿਹਾ ਨਾ, ਤੁਹਾਡਾ ਖੁਰਾਕ ਦਾ ਫਰਕ ਹੈ। ਤੁਸੀਂ ਮਿਨਰਲ ਮਿਕਸਚਰ ਘਟਾ ਤਾ ਖੁਰਾਕ ਦੇ ਵਿੱਚੋਂ, ਖੁਰਾਕ ਘਟਾ ਤੀ, ਤਾਂ ਫਿਰ ਤਾਂ ਪਸ਼ੂ ਦੀਆਂ ਸਰੀਰਕ ਜ਼ਰੂਰਤਾਂ ਹੀ ਪੂਰੀਆਂ ਹੁੰਦੀਆਂ ਨੇ, ਦੁੱਧ ਵਾਸਤੇ ਪਿੱਛੇ ਕੁਛ ਨਹੀਂ ਬਚਦਾ। ਇਸੇ ਕਰਕੇ ਜਿਹੜਾ ਆਪਣਾ ਦੁੱਧ ਘੱਟ ਜਾਂਦਾ। ਜੇ ਪਸ਼ੂ ਤੋਂ 7-8 ਕਿਲੋ ਦੁੱਧ ਲੈਣਾ, ਲੰਮੇ ਸਮੇਂ ਤੱਕ ਲੈਣਾ, ਤਾਂ ਖੁਰਾਕ ਦੇ ਉੱਤੇ ਆਪਾਂ ਦੱਬ ਦੇਣੀ ਪੈਣੀ ਹੈ, ਖੁਰਾਕ ਨਹੀਂ ਆਪਾਂ ਘਟਾ ਸਕਦੇ। ਜਦੋਂ ਖੁਰਾਕ ਘਟਾਓਗੇ ਫੇਰ ਹੀ ਦੁੱਧ ਘਟੂਗਾ। ਸੋ ਦੋਸਤੋ, ਉਮੀਦ ਆ ਵੀ ਪੂਰੀ ਗੱਲ ਜਿਹੜੀ ਸਮਝ ਆ ਗਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।